ਤੇ ਕਿਤੇ ਨਾ ਕਿਤੇ ਉਹਦੇ ਦਿਲ 'ਚ ਤੇ ਆਏਗਾ ਨਾ ਕਿ ਮੇਰੀ ਚੀਜ਼ ਪਸੰਦ ਆਈ ਮੈਨੂੰ ਤੇ ਚੁੱਕ ਕੇ ਉਹਨੂੰ ਦੇਤੀ। ਲੱਕੀ, ਮੈਂ ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਮਨਮੀਤ, ਤੂੰ ਸੂਟ ਦੇ ਭਾਬੀ ਨੂੰ ਵਾਪਸ।
ਨਹੀਂ ਨਹੀਂ ਦੀਦੀ।
ਲੈ ਲਓ ਭਾਬੀ, ਕੋਈ ਨਹੀਂ।
ਨਹੀਂ, ਤੁਸੀਂ ਦੀਦੀ ਰੱਖੋ, ਕੋਈ ਨਹੀਂ। ਤੁਸੀਂ ਪਾ ਲਿਆ ਤੇ ਮੈਂ ਪਾ ਲਿਆ, ਇੱਕ ਹੀ ਗੱਲ ਆ। ਕੋਈ ਗੱਲ ਨਹੀਂ, ਹੋਰ ਆਉਂਦੇ ਜਾਂਦੇ ਰਹਿਣੇ ਮੰਮਾ, ਮੈਂ ਹੋਰ ਲੈ ਆਵਾਂਗੀ ਸੂਟ।
ਛੱਡੋ ਹੁਣ ਸਾਰੀਆਂ ਗੱਲਾਂ, ਉਹਨੇ ਦਿੱਤਾ ਨਾ ਮਾਣ ਨਾਲ, ਉਹਨੇ ਹੀ ਦਿੱਤਾ ਵਾ। ਜੇ ਇੱਕ ਧੀ ਨੇ ਦੂਜੀ ਨੂੰ ਦੇਤਾ ਤਾਂ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਰੱਖ ਤੂੰ ਮਨਮੀਤ। ਲੱਕੀ, ਤੂੰ ਵੀ ਸੀਮਾ ਨੂੰ ਸੂਟ ਲਿਆ ਕੇ ਦੇਣਾ ਹੁਣ, ਮੈਂ ਤੈਨੂੰ ਦੱਸਾਂ।
ਉਹ ਤੇ ਆ ਹੀ
ਹਾਂਜੀ ਭੂਆ ਜੀ, ਲੈ ਕੇ ਦਵਾਂਗਾ।
ਹਾਂ, ਤੂੰ ਵੀ ਉਹਨੂੰ ਲਿਆ ਕੇ ਦੇਣਾ।
ਜਾਣਾ ਵਾ, ਉਹ ਆ ਹੀ ਜਾਣਾ ਭੂਆ ਜੀ, ਉਹ ਤੇ ਆ ਹੀ ਜਾਣਾ।
ਚੱਲ ਫੇਰ ਕੀ, ਹੁਣ ਸਾਰੀਆਂ ਗੱਲਾਂ ਛੱਡੋ ਬਸ, ਗੁੱਸੇ ਗਿਲੇ ਬਿਲਕੁਲ ਨਹੀਂ ਕਰਨੇ। ਚਲੋ। ਮਾਣ ਨਾ, ਭਰਾਵਾਂ ਦਾ ਮਾਣ ਹੁੰਦਾ ਵਾ, ਜੇ ਚੀਜ਼ ਦਿੱਤੀ ਤਾਂ ਰੱਖੀ ਦੀ ਹੁੰਦੀ ਚੁੱਪ ਕਰਕੇ, ਕੋਈ ਗੱਲ ਨਹੀਂ।
ਚਲੋ ਠੀਕ ਆ, ਮੈਂ ਵੀ ਜਾਵਾਂ ਫਿਰ ਦੁਕਾਨ ਤੇ।
ਦੀਦੀ, ਕੋਈ ਨਾਰਾਜ਼ਗੀ ਤਾਂ ਨਹੀਂ ਹੁਣ ਤੁਹਾਨੂੰ ਮੇਰੇ ਨਾਲ?
ਨਹੀਂ, ਮੈਨੂੰ ਕਾਹਦੀ ਨਾਰਾਜ਼ਗੀ ਹੋਣੀ, ਨਹੀਂ। ਭੂਆ ਜੀ, ਇਹ ਤੇ ਤੁਹਾਡੀ ਜਿੱਦ ਕਰਕੇ ਮੈਂ ਸੂਟ ਰੱਖ ਲਿਆ ਵਾ, ਨਹੀਂ ਤੇ ਮੇਰਾ ਨਹੀਂ ਦਿਲ ਕਰਦਾ ਕਿ ਮੈਂ ਭਾਬੀ ਦਾ ਦਿਲ ਦੁਖਾਵਾਂ। ਨਾਲੇ ਵੀਰ ਨੇ ਏਡੇ ਚਾਅ ਨਾਲ ਭਾਬੀ ਨੂੰ ਸੂਟ ਲਿਆ ਕੇ ਦਿੱਤਾ ਵਾ।
ਚੱਲ ਮਨਮੀਤ, ਕੋਈ ਗੱਲ ਨਹੀਂ, ਰੱਖ ਲਿਆ ਤੇ ਮੈਨੂੰ ਵੀ ਤੇ ਭਾਬੀ ਨੇ ਸੀਮਾ ਦੇ ਪੇਕਿਓਂ ਆਇਆ ਸੂਟ ਦਿੱਤਾ ਵਾ, ਮੇਰੇ ਵਾਸਤੇ ਕਿਹੜਾ ਬਾਹਰੋਂ ਲਿਆ ਕੇ ਦਿੱਤਾ। ਹੁਣ ਮੈਂ ਵੀ ਤੇ ਚਾਅ ਨਾਲ ਸਵਾਣਾ ਨਾ ਸੂਟ, ਮੈਂ ਵੀ ਸਵਾ ਕੇ ਪਾ ਕੇ ਇੱਥੇ ਹੀ ਆਉਣਾ ਵਾ ਭਾਬੀ ਦੇ ਘਰ ਸੂਟ ਪਾ ਕੇ। ਤੇ ਤੈਨੂੰ ਵੀ ਦੇਤਾ ਨਾ, ਫਿਰ ਕੀ ਹੋਇਆ, ਕੋਈ ਨਹੀਂ, ਮਾਣ ਨਾ ਰੱਖ ਤੂੰ।
ਵੇਖ ਲਓ ਭਾਬੀ ਜੀ, ਤੁਹਾਨੂੰ ਸੋਹਣਾ ਕਲਰ ਲੱਗਦਾ ਤੇ ਵੇਖ ਲਓ, ਕੋਈ ਨਹੀਂ, ਫੇਰ ਕੀ ਆ।
ਬਾਰ ਬਾਰ ਸੂਟ ਵਾਪਸ ਨਾ ਕਰੋ, ਹੁਣ ਸਵਾ ਕੇ ਪਾ ਲਿਓ। ਠੀਕ ਹੈ, ਮੈਂ ਵੀ ਚੱਲਾਂ ਦੁਕਾਨ ਤੇ ਫਿਰ। ਚਲੋ ਠੀਕ ਆ ਮੰਮਾ।
ਠੀਕ ਹੈ।
ਮੈਂ ਤਾਂ ਉੱਤੋਂ ਉੱਤੋਂ ਹੀ ਕਹਿਣੀ ਹਾਂ ਕਿ ਸੂਟ ਨਹੀਂ ਲੈਣਾ, ਸੂਟ ਨਹੀਂ ਲੈਣਾ। ਰੰਗ ਤੇ ਮੈਨੂੰ ਉਦਣ ਹੀ ਪਸੰਦ ਆ ਗਿਆ ਸੀ, ਨਾਲੇ ਮੈਨੂੰ ਕਲਰ ਬਹੁਤ ਜ਼ਿਆਦਾ ਪਸੰਦ ਲੱਗਾ। ਨਾਲੇ ਜਾਂਦੀ ਜਾਂਦੀ ਭਾਵੇਂ ਮੈਂ ਸੀਮਾ ਕੋਲੋਂ ਖੋਹ ਕੇ ਨਾ ਖੜਦੀ, ਸੂਟ ਤੇ ਮੈਂ ਹੀ ਉਹ ਪਾਣਾ ਸਵਾ ਕੇ।
ਮਨਮੀਤ, ਹੁਣ ਕੀ ਸੋਚੀ ਜਾਨੀ ਆ? ਤੇਰਾ ਵੀਰਾ ਕਹਿ ਤੇ ਗਿਆ, ਤੂੰ ਲੈ ਜਾ ਸੂਟ ਤੇ ਆਰਾਮ ਨਾਲ ਸਵਾ ਕੇ ਪਾਈ।
ਨਹੀਂ ਭੂਆ ਜੀ, ਸੋਚਣਾ ਕਾਹਦਾ, ਸੋਚਣ ਤੇ ਇਹ ਦਈ ਆ ਕਿ ਵੀਰ ਨੇ ਭਾਬੀ ਨੂੰ ਕਿੱਡੇ ਚਾਅ ਨਾਲ ਸੂਟ ਲਿਆ ਕੇ ਦਿੱਤਾ ਸੀਗਾ। ਇਹ ਨਹੀਂ ਪਤਾ ਕਿ ਹੁਣ ਮੈਨੂੰ ਸਵਾਉਣਾ ਪੈਣਾ ਵਾ।
ਹਾਂ ਗੁਰਦੀਪ, ਕੀ ਕਹਿੰਨੀ ਆ ਤੂੰ ਵੀ ਆਹ ਸੂਟ ਆਪਣੇ ਵਾਲਾ ਤੂੰ ਮੈਨੂੰ ਲਾਤਾ? ਮੇਰੀ ਸੁਣ ਗੱਲ, ਤੈਨੂੰ ਇਹ ਸੂਟ ਬਹੁਤ ਪਸੰਦ ਸੀ, ਕੁੜਮਾਂ ਵੱਲੋਂ ਆਇਆ ਸੀ ਨਾ ਸੂਟ। ਹੁਣ ਤੂੰ ਇਹ ਸੂਟ ਸਵਾ, ਤੈਨੂੰ ਪਸੰਦ ਹੈ ਨਾ। ਬਾਕੀ ਮੇਰੀ ਗੱਲ ਸੁਣ, ਹਰ ਸਾਲ ਮੈਂ ਤੈਨੂੰ ਕਿੱਡੇ ਵਧੀਆ ਸੂਟ ਲੈ ਕੇ ਦਿੰਨੀ ਆ ਤੇ ਐਤਕੀ ਵੀ ਮੈਂ ਇਹੋ ਹੀ ਸੋਚਿਆ ਸੀ ਕਿ ਮੈਂ ਤੈਨੂੰ ਵਧੀਆ ਸੂਟ ਪਿਓਰ ਦੇ ਦੁਪੱਟੇ ਵਾਲਾ ਲੈ ਕੇ ਦਵਾਂਗੀ, ਪਰ ਨਹੀਂ, ਤੂੰ ਕਿਹਾ ਵੀ ਨਹੀਂ, ਇਹ ਮੈਨੂੰ ਪਸੰਦ ਆ। ਹੁਣ ਤੂੰ ਇਹੋ ਹੀ ਸੂਟ ਸਵਾਉਣਾ।
ਤੇ ਭਾਬੀ, ਮੈਂ ਸਵਾ ਲਾਂਗੀ, ਮੈਨੂੰ ਪਸੰਦ ਆ। ਤੁਹਾਨੂੰ ਨਹੀਂ ਸੀ ਨਾ ਪਸੰਦ, ਤੇ ਤੁਸੀਂ ਕਹਿੰਦੇ ਸੀ ਨਾ ਮੈਂ ਨਹੀਂ ਸਵਾਉਣਾ, ਇਹੋ ਜਿਹੇ ਕੱਪੜੇ ਪਾਈਦੇ, ਤੇ ਮੈਨੂੰ ਪਸੰਦ ਆ। ਕੁੜਮਾਂ ਦੇ ਘਰੋਂ ਆਈ ਚੀਜ਼ ਸਿਰ ਮੱਥੇ ਤੇ, ਸਿਰ ਮੱਥੇ ਲਾ ਕੇ ਸਵਾ ਕੇ ਪਾ ਕੇ ਆਵਾਂਗੀ ਤੁਹਾਡੇ ਘਰ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਹਾਂ ਵਾਕਈ ਮੈਂ ਕੀ ਕਹਿੰਦੀ ਹਾਂ, ਕੁੜਮਾਂ ਦੇ ਘਰ ਦੀ ਚੀਜ਼ ਨਹੀਂ ਚੰਗੀ, ਮੈਨੂੰ ਨਹੀਂ ਇਹ ਪਸੰਦ। ਤੇ ਲੈ ਤੂੰ ਲੈ ਜਾ, ਤੂੰ ਸਵਾ ਲਾ, ਕੋਈ ਗੱਲ ਨਹੀਂ, ਮੈਂ ਹੀ ਸਵਾ ਕੇ ਪਾ ਕੇ ਆਵਾਂਗੀ।
ਕੋਈ ਨਹੀਂ ਗੁਰਦੀਪ, ਐਤਕੀ ਕੁੜਮਾਂ ਦੇ ਘਰ ਦਾ ਹੀ ਸੂਟ ਸਵਾ।
ਕੋਈ ਗੱਲ ਨਹੀਂ, ਮੈਂ ਪਾ ਕੇ ਆਵਾਂਗੀ, ਕੋਈ ਗੱਲ ਨਹੀਂ।
ਹਾਂ, ਉਹੀ ਸਵਾ, ਕੋਈ ਗੱਲ ਨਹੀਂ।
ਮੇਰੇ ਇੰਨੇ ਭਾਬੀ ਨਖਰੇ ਨਹੀਂ ਹੈਗੇ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬਸ ਕੁੜਮਾਂ ਦੇ ਘਰ ਦੀ ਤੇ ਇੰਨੀ ਕੁ ਚੀਜ਼ ਆ ਜੇ ਉਹੀ ਨਹੀਂ ਮਾਣ।
ਹਾਂ।
ਇਹ ਤੇ ਫੇਰ ਉਹਨਾਂ ਨੇ ਐਡਾ ਸੋਹਣਾ ਸੁਨੱਖਾ ਸੂਟ ਦਿੱਤਾ। ਭਾਬੀ, ਮੈਂ ਇੱਕ ਗੱਲ ਕਵਾਂ?
ਜਿਨ੍ਹਾਂ ਨੇ ਧੀ ਦੇਤੀ ਨਾ, ਉਹਨਾਂ ਸਭ ਕੁਝ ਦੇਤਾ। ਉਹ ਇਹਨਾਂ ਚੀਜ਼ਾਂ ਦਾ ਕੀ ਹੈ? ਇਹ ਤੇ ਸਵਾਏ ਪਾਏ ਹੰਡਾਏ ਤੇ ਉਹ ਗਏ ਹੈਂ। ਜੇ ਮੈਂ ਤੁਹਾਡੇ ਘਰ ਪਾ ਕੇ ਆਵਾਂਗੀ ਨਾ, ਤੇ ਕੁੜੀ ਵੀ ਖੁਸ਼ ਹੋਏਗੀ ਵੇਖ ਕੇ ਕਿ ਮੰਮੀ ਨੇ ਤੇ ਸਵਾਇਆ ਨਹੀਂ ਤੇ ਭੂਆ ਪਾ ਕੇ ਆਈ ਆ, ਉਹ ਵੀ ਖੁਸ਼ ਹੋਏਗੀ ਵੇਖ ਕੇ। ਉਹ ਕੁੜਮਾਂ ਕੁੜਮਾਂ ਦੀ ਤੇ ਫੁੱਲਾਂ ਦੀ ਵਾਸ਼ਨਾ ਹੁੰਦੀ ਆ, ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਉਹਨਾਂ ਵਿਚਾਰਿਆਂ ਨੇ ਕਿਹੜਾ ਵੇਖਣਾ ਆ ਕੇ, ਵੇਖੇਗੀ ਤੇ ਉਹ ਧੀ, ਉਹ ਖੁਸ਼ ਹੋਏਗੀ। ਤੁਹਾਨੂੰ ਮੈਂ ਇੰਨੀ ਗੱਲ ਦੱਸਾਂ, ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ ਗੁਰਦੀਪ, ਤੂੰ ਨਾ ਏਦਾਂ ਕਰ, ਤੂੰ ਮੇਰੀ ਨੂੰਹ ਨੂੰ ਖੁਸ਼ ਕਰ, ਸੀਮਾ ਨੂੰ ਖੁਸ਼ ਰੱਖ, ਸਾਡੀ ਕਿਹੜੀ ਗੱਲ ਆ। ਉਹਨੂੰ ਖੁਸ਼ ਰੱਖ, ਉਹਦੀ ਖੁਸ਼ੀ 'ਚ ਤੇਰੀ ਖੁਸ਼ੀ ਆ ਨਾ। ਬਸ ਠੀਕ, ਬਸ ਠੀਕ ਆ, ਫਿਰ ਤੂੰ ਉਹਦੀ ਖੁਸ਼ੀ 'ਚ ਖੁਸ਼ੀ ਰੱਖ, ਉਹਨੂੰ ਖੁਸ਼ ਰੱਖ ਬਸ।
ਆਹੋ, ਕੋਈ ਗੱਲ ਨਹੀਂ, ਮੈਂ ਲੈ ਜਾਣਾ ਇਹੋ ਹੀ, ਮੇਰੇ ਵਾਸਤੇ ਸਿਰ ਮੱਥੇ ਇਹੋ ਹੀ,
ਹਾਂਜੀ ਹਾਂਜੀ, ਦਿੱਤਾ ਹੀ ਤੈਨੂੰ ਖੜਨ ਵਾਸਤੇ ਆ।
ਬਸ ਕੋਈ ਗੱਲ। ਚਲੋ ਭਾਬੀ ਠੀਕ ਹੈ, ਮੈਂ ਸੂਟ ਰੱਖਾਂ ਆਪਣੇ ਬੈਗ ਦੇ ਵਿੱਚ। ਅੱਜ ਦੀਵਾਲੀ ਹੈ ਤੇ ਵੇਖ ਕੇ ਹੀ ਕੱਲ ਚੱਲ ਜਾਣਾ ਆਪਣੇ ਘਰ।
ਠੀਕ ਹੈ।
ਬੱਚਿਆਂ ਦੀ ਖੁਸ਼ੀ 'ਚ ਸਾਡੀ ਖੁਸ਼ੀ ਹੈ।
ਮੰਮੀ, ਇਹ ਉਹ ਸੂਟ ਆ ਜਿਹੜਾ ਭਾਬੀ ਦੇ ਪੇਕਿਆਂ ਤੋਂ ਆਇਆ ਤੁਹਾਨੂੰ?
ਹੂੰ। ਆਹੋ, ਉਹੀ ਆ ਕਿ।
ਤੇ ਤੁਸੀਂ ਭੂਆ ਨੂੰ ਲਾਤਾ, ਮੈਂ ਤਾਂ ਕਦੀ ਵੀ ਨਾ ਸਵਾਉਂਦੀ ਆਹ ਵਾਲਾ ਸੂਟ।
ਹਾਂ, ਭੂਆ ਨੂੰ ਤਾਂ ਪਸੰਦ ਸੀ, ਮੈਂ ਇਹੀ ਲਾਇਆ ਫਿਰ।
ਮੈਨੂੰ ਤਾਂ ਰੰਗ ਵੇਖ ਕੇ ਹੋਰ ਤਰ੍ਹਾਂ ਦਾ ਆਉਣ ਡਿਆ।
ਚੱਲ ਕੋਈ ਨਹੀਂ।
ਮੈਨੂੰ ਤੇ ਵਧੀਆ ਮਿਲ ਗਿਆ, ਨਾਲੇ ਮੇਰੀ ਅੱਖ ਹੀ ਆਹ ਸੂਟ ਤੇ ਸੀ।
ਆਹੋ,
ਮੈਂ ਤੇ ਉੱਤੋਂ ਉੱਤੋਂ ਹੀ ਕਹਿਣ ਨਹੀਂ ਹਾਂ ਕਿ ਨਹੀਂ ਸਵਾਉਣਾ, ਨਹੀਂ ਸਵਾਉਣਾ, ਮੈਨੂੰ ਪਰ ਸੂਟ ਦਾ ਕਲਰ ਬੜਾ ਪਸੰਦ ਸੀ। ਪਰ ਫਿਰ ਵੀ ਭੂਆ ਆਂਦੀ ਮੈਂ ਸਵਾ ਕੇ ਪਾਉਂਗੀ, ਹਨਾ।
ਤੂੰ ਹੁਣ ਉਹ ਬਹੂ ਉਹਨੇ ਪਵਾਉਣਾ ਹੀ ਆ, ਉਹ ਸੀਮਾ ਨੂੰ ਥੋੜਾ ਨੀਵਾਂ ਵਿਖਾਊਗੀ।
ਆਹ ਇਹ ਤੇ ਗੱਲ ਹੈਗੀ ਆ।
ਉਹਨੂੰ ਥੋੜਾ ਨੀਵਾਂ ਵਿਖਾ ਦੂਗੀ ਵੀ ਇਦਾਂ ਦਾ ਸੂਟ ਆਇਆ, ਭਾਵੇਂ ਉਹਨੂੰ ਪਸੰਦ ਆ ਤੇ ਭਾਵੇਂ ਨਹੀਂ ਪਸੰਦ। ਕਹਿ ਦੇ, ਉਹ ਬੈਠੀ ਸੀ ਉਦੋਂ ਵੀ ਮੈਨੂੰ ਸੂਟ ਪਸੰਦ ਆ, ਮੈਂ ਸਵਾ ਲੂੰਗੀ।
ਹਾਏ ਹਾਏ, ਕਿੱਦਾਂ ਦਾ ਰੰਗ ਆ, ਜੋਗੀਆ ਜਿਹਾ ਰੰਗ। ਭੂਆ ਨੂੰ ਪਾ ਕੇ ਵੇਖਿਓ ਸੱਜੂਗਾ ਹੈ। ਹਾਏ ਹਾਏ, ਚੇਤਾ ਭੁੱਲ ਗਿਆ, ਸਗਨ ਕੀ ਪਾਇਆ ਵੀਰ ਨੇ?
ਵੇਖ ਲਾ,
ਤੂੰ ਇਹਨੂੰ ਨਹੀਂ ਪਤਾ?
ਤੂੰ ਵੇਖ ਲਾ ਨਾ। ਹੂੰ।
2100 ਹੀ?
ਉਹ ਤੇ 1100 ਪਾਉਣ ਡਿਆ ਸੀ, 1000 ਤੇ ਮੈਂ ਕਹਿ ਕੇ ਪਵਾਇਆ ਹੀ।
ਮੈਂ ਸੋਚਿਆ ਕਾਟ ਵਾਵਾ ਭਾਰਾ ਜਿਹਾ ਲੱਗਣ ਦਿਆ, 5100 ਰੁਪਈਆ ਤੇ ਪਾਇਆ ਹੀ ਹੋਊਗਾ।
ਕਾਰਡ ਤਾਂ ਭਾਰਾ ਨਾ, ਨੋਟ ਜੋ ਦੂਜੇ ਆ 100 100 ਦੇ, ਕਾਰਡ ਤਾਂ ਭਾਰਾ ਲੱਗਾ ਤੈਨੂੰ।
ਹਾਂ, ਦੱਸ 5100 ਤੇ ਦਿੰਦਾ।
ਹਾਂ, ਉਹ ਤੇ ਮੈਂ ਕਿਹਾ, ਮੈਂ ਕਿਹਾ ਵੀ ਪਾ ਹੋਰ, ਤਾਂ ਉਹਨੇ ਪਾਏ ਆ, ਨਹੀਂ ਤੇ ਉਹ ਜਿਹੜਾ ਤੂੰ ਮਨਿਆਰੀ ਦਾ ਸਮਾਨ ਨਹੀਂ ਉੱਥੋਂ ਲੈ ਕੇ ਆਈ ਦੁਕਾਨ ਤੋਂ, ਆਹੋ, ਤੇ ਉਹ ਤੇ ਫਿਰ ਕੱਟ ਕਟਾਈ ਉਹਦੇ ਚ ਹੀ ਹੋਣ ਡਿਆ ਸੀਗਾ ਵੀ ਭੈਣ ਸਮਾਨ ਵੀ ਤੇ ਲੈ ਕੇ ਆਈ ਆ, ਤੁਸੀਂ ਵੀ ਤੇ ਏਅਰ ਫਰਾਈ ਦਿੱਤਾ ਵਾ ਨਾ।
ਹੂੰ। ਤੇ ਕੋਈ ਨਹੀਂ, ਫੇਰ ਉਹਨੂੰ ਕਹਿਣਾ ਸੀ 500 ਹੀ ਦੇ ਦਿੰਦਾ, 2100 ਵੀ ਕਾਹਤੋਂ ਦਿੱਤਾ ਈ।
ਚੱਲ ਕੋਈ ਨਹੀਂ ਮਨਮੀਤ, ਰੱਖ ਤੂੰ, ਕੋਈ ਗੱਲ ਨਹੀਂ।
ਮੈਂ ਤੇ ਆਨੀ ਮੇਰਾ ਭਰਾ ਬੀਬਾ ਹੀ ਬੜਾ ਚੰਗਾ ਹੀ ਬੜਾ, ਭਰਾ ਨੂੰ ਵੀ ਰੰਗ ਲੱਗਦਾ ਜਾਂਦਾ। ਚਲੋ ਕੋਈ ਨਹੀਂ। ਆਹ ਕੀ ਲਾਇਆ 100 ਰੁਪਈਆ ਇਹਨਾਂ ਦੀ ਪੱਗ ਦਾ?
ਇਹ ਪੱਗ ਦਾ ਲਾਇਆ।
ਹਾਏ, 500 ਤੇ ਲਾਉਂਦਾ ਕਮ ਸੇ ਕਮ।
ਚੱਲ ਪਰਨਾ ਹੀ ਆਜੂ।
ਪਰਨਾ ਵੀ ਨਹੀਂ ਜੇ ਆਉਣਾ, ਹੈਂਕੀ ਆਉਂਦਾ ਜੇ ਇਕੱਲਾ 100 ਰੁਪਏ ਦਾ ਅੱਜ ਕੱਲ।
ਕੋਈ ਨਹੀਂ, ਤੂੰ ਜੋ ਆਊਗਾ ਸਖਣਾ ਤੇ ਨਹੀਂ ਹੈਗਾ। ਹਾਂ,
ਕੋਈ ਹਾਲ ਨਹੀਂ ਸਰਿਆ ਉਹਦਾ ਵੀ। ਚਲੋ।
ਚੱਲ ਰੱਖ ਲਾ ਮਨਮੀਤ।
ਮਨਮੀਤ, ਫਿਰ ਤੂੰ ਦੀਵਾਲੀ ਵੇਖ ਕੇ ਕੱਲ ਜਾਣਾ ਆਪਣੇ ਘਰ? ਭੂਆ ਤੇ ਕਹਿਣ ਡਈ ਵੀ ਮੈਂ ਕੱਲ ਚੱਲ ਜਾਣਾ ਵਾ।
ਉਹ ਫਿਰ ਅੱਜ ਦੀਵਾਲੀ ਵੇਖ ਕੇ ਕੱਲ ਚੱਲ ਜਾਂਗੀ, ਜਾਣਾ ਹੀ ਪੈਣਾ, ਨਾਲੇ ਮਾਤਾ ਦਾ ਫੋਨ ਵੀ ਆਇਆ ਸੀਗਾ।
ਅੱਛਾ, ਫੋਨ ਆਇਆ ਸੀ?
ਹਾਂ, ਤੁਹਾਨੂੰ ਤਾਂ ਸਗੋਂ ਮੈਂ ਦੱਸਿਆ ਨਹੀਂ, ਐਡਾ ਐਡਾ ਸ਼ਲੋਕ ਸੁਣਾਉਂਦੀ ਸੀ ਮੈਨੂੰ।
ਕੀ ਕਹਿੰਦੀ?
ਇਹ ਆਂਦੀ, ਦਿਨ ਤਿਉਹਾਰ ਮੈਂ ਇੱਥੇ ਕਿਹਦੇ ਨਾਲ ਮਨਾਉਣੇ ਆ, ਕੰਧਾਂ ਨਾਲ ਮਨਾਵਾਂ?
ਹੂੰ ਹੂੰ
ਮੈਂ ਕਿਹਾ ਕੁੜੀ ਸੱਦ ਲੋ। ਤੇ ਤੈਨੂੰ ਨਹੀਂ ਪਤਾ ਵੀ ਕੁੜੀਆਂ ਪੇਕੇ ਆਉਂਦੀਆਂ ਕਿ ਕੁੜੀ ਵੀ ਪੇਕੇ ਜਾਂਦੇ ਕੁੜੀਆਂ ਨੂੰ ਦੀਵਾਲੀ ਦੇਣ, ਤੂੰ ਜਾ ਕੇ ਬਹਿ ਗਈ ਆ, ਤੈਨੂੰ ਨਹੀਂ ਪਤਾ ਘਰ ਆਉਣਾ ਵਾ। ਤੇ ਮੈਂ ਤਾਂ ਸਗੋਂ ਆਖਿਆ, ਮੈਂ ਕੋਈ ਨਹੀਂ, ਮੈਂ ਦੀਵਾਲੀ ਤੇ ਫਿਰ ਅੱਗੋਂ ਮੈਨੂੰ ਕਹਿੰਦੀ ਪੱਕੀ ਇੱਥੇ ਰਹਿ।
ਚੱਲ ਮਨਮੀਤ, ਤੂੰ ਏਦਾਂ ਕਰ, ਅੱਜ ਦੀ ਦਿਹਾੜੀ ਤੇ ਕੱਟ, ਦੀਵਾਲੀ ਵੇਖ ਤੇ ਕੱਲ ਇੱਕ ਵਾਰੀ ਨਾ ਤੂੰ ਜਾ ਘਰ ਫੇਰਾ ਮਾਰ ਕੇ ਆ। ਜੇ ਤੇ ਗੱਲ ਸੁਣ ਪਹਿਲਾਂ ਮੇਰੀ ਧਿਆਨ ਨਾਲ, ਜੇ ਤੇ ਉਹ ਰਹੂਗੀ ਤੇਰੇ ਨਾਲ ਸਹੀ ਫੇਰ ਠੀਕ ਹੈ, ਜੇ ਕੋਈ ਤਿੜਬਿੜ ਕਰੂਗੀ ਨਾ ਤਾਂ ਤੂੰ ਮੈਨੂੰ ਫੋਨ ਕਰੀ, ਆਪੇ ਅਸੀਂ ਜਾ ਕੇ ਤੈਨੂੰ ਲੈ ਆਵਾਂਗੇ। ਫਿਰ ਤੂੰ ਏਦਾਂ ਕਰੀ ਵੀ ਪੱਕੀ ਇੱਥੇ ਰਵੀਂ ਤੇ ਆਪੇ ਬਾਹਰੋਂ ਨਿਰਮਲ ਕਾਗਜ਼ ਭੇਜੂਗਾ ਨਾ ਜਦੋਂ, ਤੇ ਫਿਰ ਤੈਨੂੰ ਇੱਥੋਂ ਹੀ ਬਾਹਰ ਤੋਰਾਂਗੇ ਫਿਰ।
ਮੰਮੀ, ਤਿੜ ਫਿੜ ਵਾਲੀ ਕਿਹੜੀ ਗੱਲ ਆ? ਵੇਖੋ ਹੁਣ ਜਦੋਂ ਮੈਂ ਜਾਣਾ ਵਾ ਕਿਹੜੇ ਮੂੰਹ ਬੋਲਦੀ ਆ। ਜੇ ਤੇ ਸਹੀ ਬੋਲੀ ਮੇਰੇ ਨਾਲ ਤੇ ਜੀ ਨੂੰ ਜੀ ਸੋਹਣਾ ਬੁਲਾਉਂਗੀ, ਜੇ ਤੇ ਬਹੁਤਾ ਰੁੱਖਾ ਬੋਲੀ ਨਾ ਮੇਰੇ ਨਾਲ ਤੇ ਫਿਰ ਮੈਂ ਵੀ ਪਾਈ ਜੁੱਤੀ ਤੇ ਫਿਰ ਇੱਧਰੇ ਭੱਜੀ ਆਉਣਾ, ਤਾਂ ਜਾਂ ਤੁਹਾਨੂੰ ਮੈਂ ਫੋਨ ਕਰ ਦਾਂਗੀ ਕਿ ਮੈਨੂੰ ਆ ਕੇ ਲੈ ਜਾਓ, ਕਿਉਂ ਮੈਨੂੰ ਫੋਨ ਤੇ ਬਹੁਤ ਬੋਲੀ ਆ ਵਾ ਤਵਾ।
ਚੱਲ ਕੋਈ ਨਹੀਂ ਮਨਮੀਤ, ਜੇ ਤੇਰੇ ਨਾਲ ਮਾੜੀ ਚੰਗੀ ਕੋਈ ਗੱਲ ਕਰੇਗੀ ਨਾ ਤੇ ਮੈਂ ਆਪੇ Lucky ਨੂੰ ਲੈ ਕੇ ਤੇ ਤੈਨੂੰ ਲੈ ਆਵਾਂਗੀ।
ਮੈਂ ਸਗੋਂ ਇੰਨਾ ਕਿਹਾ ਸੀ, ਮੈਂ ਨਿਰਮਲ ਨੂੰ ਫੋਨ ਕਰਕੇ ਪੁੱਛ ਲਿਆ ਕਿ ਮੈਂ ਦੀਵਾਲੀ ਇੱਥੇ ਵੇਖਣੀ, ਤੇ ਅੱਗੋਂ ਮੈਨੂੰ ਬੜੀ ਗੁੱਸੇ 'ਚ ਕਹਿੰਦੀ ਇੱਥੇ ਹੀ ਰਹਿ, ਆਂਦੀ ਵੜੀ ਨਾ ਇੱਥੇ, ਅੱਗੋਂ ਮੈਨੂੰ ਇੰਨੀ ਗੱਲ ਕਹਿੰਦੀ ਸੀ।
ਕੋਈ ਨੀ, ਘਰ ਰਹਿ ਲਾਂਗੀ ਮੈਂ, ਕੋਈ ਗੱਲ ਨਹੀਂ।
ਹੁਣ ਫਿਰ ਮੈਂ ਕੱਲ ਜਾਊਂਗੀ ਨਾ ਫਿਰ।
ਹਾਂ, ਕੱਲ ਜਾ ਤੂੰ ਪਹਿਲਾਂ।
ਚਲੋ ਜਾਣਾ ਹੀ ਪੈਣਾ। ਮੰਮੀ, ਗੱਲ ਸੁਣੋ ਨਾਲੇ ਮੇਰੀ।
ਦੱਸੋ।
ਉਹਨੇ ਸ਼ਹਿਜ਼ਾਦੀ ਨੇ ਅਜੇ ਤੱਕ ਦਾ ਪੱਟਾ ਲਾਇਆ ਹੱਥ ਤੇ।
ਹਾਂ।
ਇੰਨਾ ਤੇ ਜ਼ਖਮ ਫੱਟ ਵੱਜੀ ਨਹੀਂ ਸੀ ਜਿਹੜਾ ਇੰਨਾ ਪੱਟਾ ਵਲੇਟਿਆ, ਤੇ ਮੇਰੇ ਕੋਲ ਨਹੀਂ ਨਾਲੇ ਹੁਣ ਕੰਮ ਹੋਣ ਡਿਆ। ਨਾਲੇ ਮੇਰੇ ਕਿੰਨੇ ਸੂਟ ਪਏ ਪ੍ਰੈਸ ਕਰਨ ਵਾਲੇ, ਉਹਨੂੰ ਆਵਾਜ਼ ਮਾਰੋ, ਉਹਨੂੰ ਕਹਿ ਵੇਖ ਤੇਰਾ ਹੱਥ ਠੀਕ ਹੋਇਆ ਤੇ ਆਪਣੇ ਕੰਮ ਕਰਨ ਨੂੰ ਲੱਗੋ।
ਮਨਮੀਤ, ਮੈਂ ਨਹੀਂ ਉਹ ਕਹਿਣਾ, ਤੇ ਆਪੇ ਖਲਵਾ ਲਾ ਉਹਦੀ ਪੱਟੀ ਤੇ ਆਪੇ ਵੇਖ ਲੈ ਕਿੱਡਾ ਕੁ ਜ਼ਖਮ ਹੈ ਕੀ ਹੈ, ਆਪੇ ਮੈਂ ਨਹੀਂ ਹੁਣ ਕੁਝ ਵੀ ਕਹਿਣਾ।
ਮੈਂ ਇੱਕ ਗੱਲ ਕਵਾਂ, ਕੁਛ ਬੁਰੇ ਤੁਸੀਂ ਮੈਨੂੰ ਵੀ ਬਣਾਉਂਦੇ ਜੇ। ਜਦੋਂ ਮੈਂ ਗੱਲ ਤੁਹਾਡੇ ਨਾਲ ਕਰਦੀ ਪੈਂਦੇ ਸੱਟੇ ਮੈਨੂੰ ਕਹਿ ਦਿੰਦੇ ਤੂੰ ਪੁੱਛ, ਤੁਹਾਡਾ ਕੋਈ ਫਰਜ਼ ਨਹੀਂ ਹੈਗਾ ਪੁੱਛਣ ਦਾ।
ਮਨਮੀਤ, ਮੈਂ ਵੀ ਬਾਰ-ਬਾਰ ਉਹਨੂੰ ਹੁਣ ਕੀ ਕਹੀ ਜਾਵਾਂ, ਹੁਣ ਇਹ ਤੂੰ ਹੀ ਕਹਿਣਾ ਈ, ਮੈਂ ਨਹੀਂ ਉਹ ਕੁਝ ਵੀ ਕਹਿਣਾ ਕੂਣਾ।
ਪਰ ਮੈਨੂੰ ਨਹੀਂ ਪਤਾ, ਮੈਂ ਨਹੀਂ ਜੇ ਵੇਖਣਾ ਉਹਦਾ ਜ਼ਖਮ ਠੀਕ ਹੋਇਆ ਕਿ ਨਹੀਂ ਹੋਇਆ, ਮੈਨੂੰ ਕੱਪੜੇ ਪ੍ਰੈਸ ਕੀਤੇ ਜਾ ਮਿਲਣੇ ਚਾਹੀਦੇ, ਮੈਂ ਕੱਲ ਘਰ ਜਾਣਾ ਵਾਪਸ।
ਨਹੀਂ, ਪਹਿਲਾਂ ਉਹਦਾ ਹੱਥ ਤੇ ਵੇਖ ਲੈ ਪੱਟੀ ਖਲਾ ਕੇ, ਕਿਉਂ ਬੋਲੀ ਜਾਨੀ ਆ?
ਚਲੋ ਵੇਨੇ ਆ, ਤੁਹਾਨੂੰ ਵੀ ਕਿਸੇ ਵੇਲੇ ਬੜਾ ਉਹਦਾ ਹੇਜ ਆਉਣ ਡਿਆ ਪੈਂਦਾ ਵਿੱਚ ਵਿੱਚ। ਮੰਮੀ, ਭੁੱਖ ਬੜੀ ਲੱਗੀ, ਕੁਛ ਬਣਾ ਕੇ ਖਵਾਓ ਵਧੀਆ ਜਿਹਾ।
ਚੱਲ ਮੈਂ ਸਬਜ਼ੀ ਬਣਾ ਦਿੰਦੀ।
ਹੈਂ? ਬਣਾ ਲਓ। ਤੂੰ ਕਰ ਲੱਗੀ?
ਦੀਦੀ, ਕੱਪੜੇ ਜੋੜਨ ਲੱਗੀ ਆਂ।
ਇੱਥੇ ਆ ਬਹਿ, ਮੇਰੀ ਗੱਲ ਸੁਣ।
ਹੁਣ ਮੈਂ ਕੱਲ ਆਪਣੇ ਘਰ ਚਲ ਜਾਣਾ, ਅੱਜ ਤੇ ਕੁਛ ਬਣਾ ਕੇ ਖਵਾ ਦੇ ਚੱਜ ਸਵਾਦ ਦਾ। ਨਾਲੇ ਠੀਕ ਨਹੀਂ ਹੋਈ ਜ਼ਖਮ ਇਹਦੇ?
ਦੀਦੀ, ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਪੱਟੀ ਖੋਲ ਦੋ, ਮੈਨੂੰ ਤਾਂ ਆਪ ਹੋਣ ਡਿਆ, ਹੁਣ ਮੇਰਾ ਬਿਲਕੁਲ ਦਰਦ ਵੀ ਨਹੀਂ ਹੁੰਦਾ। ਕਹਿੰਦੇ ਜੇ ਮਾੜਾ ਮੋਟਾ ਜ਼ਖਮ ਆ ਤੇ ਚੱਲ ਸਹੀ ਹੋ ਜਾਏਗਾ।
ਕਈ ਜ਼ਖਮ ਹੁੰਦੇ ਬੰਨਿਆ ਨਹੀਂ ਆਰਾਮ ਆਂਦਾ, ਖੁੱਲੇ ਛੱਡੇ ਆਰਾਮ ਆਂਦਾ। ਇਹਨੂੰ ਖੋਲੇਂਗੀ ਤੇ ਫੇਰ ਹੀ ਆ। ਵਿਖਾ ਹਾਂ ਕਿੰਨੀ ਕੁ ਰਹਿ ਗਈ, ਖੋਲ ਹਾਂ ਨਾਲੇ। ਮੈਨੂੰ ਤਾਂ ਲੱਗਦਾ ਠੀਕ ਹੋ ਗਿਆ ਵਾ ਵੈਸੇ ਹੀ ਲੈ।
ਅਬ ਥੋੜਾ ਜਿਹਾ ਹੀ ਆ ਦੀਦੀ।
ਉਹ ਇੰਨੇ ਕੁ ਨੂੰ ਨਹੀਂ ਹੁੰਦਾ, ਚੰਗਾ ਭਲਾ ਤੇ ਹੋਇਆ। ਜ਼ਿਆਦਾ ਹੋਵੇ ਤੇ ਤਾਂ ਵੀ ਆਖਾਂ ਵੀ ਚੱਲ ਕੋਈ ਨਾ, ਜਾਂ ਚੱਜ ਦਾ ਕੁਛ ਬਣਾ ਕੇ ਖਵਾ। ਮੈਂ ਤੇ ਮੰਮੀ ਨੂੰ ਆਖਣ ਨਹੀਂ ਸੀ, ਪਰ ਮੇਰੇ ਸੂਟ ਪ੍ਰੈਸ ਕਰਦੀ, ਨਾਲੇ ਮੈਂ ਕੱਲ ਚੱਲ ਜਾਣਾ ਆਪਣੇ ਘਰ।
ਪਹਿਲਾਂ ਕੱਪੜੇ ਪ੍ਰੈਸ ਕਰ ਦਿੰਦੀ ਆ।
ਚੱਲ ਕਰ ਲਾ ਫਿਰ, ਮੈਂ ਮੰਮੀ ਨੂੰ ਆਖਿਆ ਵੀ ਕੁਛ ਬਣਾ ਦੇਗੀ ਮੈਨੂੰ।
ਤੇ ਰਹਿਣ
ਕਰੀਜਾਂ ਨਾ ਡਬਲ ਡਬਲ ਬਣਾਵੀਂ ਮੇਰੀਆਂ ਪਲਾਜ਼ੋ ਦੀਆਂ।
ਮੈਂ ਕਿਹਾ ਰਹਿਣਾ ਹੀ ਦੀਦੀ ਤੁਸੀਂ, ਅੱਜ ਦੀਵਾਲੀ ਹੋ ਜਾਂਦੀ ਤੇ ਕੱਲ ਤੁਸੀਂ ਕਹਿੰਦੇ ਮੈਂ ਚੱਲ ਜਾਣਾ।
ਕੋਈ ਨਹੀਂ, ਰਹਿ ਲਿਆ ਵਾਧੂ ਰਹਿ ਲਿਆ, ਇੰਨੇ ਦਿਨ ਰਹਿਣ ਹੀ ਨਹੀਂ ਜਾਣਾ ਹੀ ਆ ਘਰ। ਜਾ ਕੇ ਸੱਸ ਮਾਂ ਨੂੰ ਵੇਖਾਂ ਵੀ ਕੱਲੀ ਘਰ।
ਗਰਮ ਨਹੀਂ ਹੋਣ ਦੀ ਪੂਰੀ ਤਰ੍ਹਾਂ। ਪ੍ਰੈਸ ਵੀ ਬੜੀ ਨਾ ਖਰਾਬੀ ਕਰਨ ਦੀ ਆ, ਮਸਾਂ ਹੀ ਵੱਟ ਨਿਕਲਣ ਦੇ ਆ। ਫਿਰ ਉਹਨਾਂ ਨੇ ਕਹਿਣਾ ਸਹੀ ਤਰ੍ਹਾਂ ਨਹੀਂ ਕੀਤਾ। ਪੋਲਾ ਪੋਲਾ ਰੱਖ ਦਿੰਦੀ ਆ, ਇਸ ਤਰ੍ਹਾਂ ਹੀ ਪਾ ਲੈਣਗੇ। ਰਾਤੀ ਪਾਉਣਾ ਹੋਣਾ ਨਾ ਜਦੋਂ ਦੀਵੇ ਜਗਾਉਣੇ ਆ।
ਨੀ ਆ ਚੁੰਨੀ ਰਹਿ ਗਈ, ਚੁੰਨੀ ਵੀ ਕਰਦੀ ਪ੍ਰੈਸ।
ਦੀਦੀ, ਸੜ ਨਾ ਜਾਵੇ ਕਿਤੇ, ਪਿਓਰ ਦਾ ਦੁਪੱਟਾ ਹੈਗਾ ਵਾ।
ਨਹੀਂ ਸੜਦੀ, ਮੈਂ ਆਪਣੇ ਘਰ ਕਰਦੀ ਆ। ਉਹਨੂੰ ਘੱਟ ਤੇ ਕਰਕੇ ਤੇ ਫੇਰ ਪ੍ਰੈਸ ਕਰ। ਕਰਤਾ ਪ੍ਰੈਸ ਸੂਟ?
ਹਾਂਜੀ, ਕਰ ਦਿੱਤਾ।
ਕਰੀਜਾਂ ਤੇ ਨਹੀਂ ਬਣਾਤੀਆਂ ਦੋ ਦੋ?
ਨਹੀਂ ਨਹੀਂ।
ਆ ਗਈ।
ਦੀਦੀ, ਪ੍ਰੈਸ ਨਾ ਗਰਮ ਘੱਟ ਹੋਣ ਦੀ ਆ।
ਤੇ ਉਹਨੂੰ ਤੇਜ਼ ਕਰ ਲਾ ਕਿ ਬਿੱਲ ਜ਼ਿਆਦਾ ਪੈਣ ਦਿਆ।
ਨਹੀਂ ਦੀਦੀ, ਪਤਾ ਨਹੀਂ ਪ੍ਰੈਸ ਖਰਾਬੀ ਬੜੀ ਕਰਨ ਦੀ, ਵਿੱਚੋਂ ਚੱਲ ਪੈਂਦੀ, ਵਿੱਚੋਂ ਹੀ ਬੰਦ ਹੋ ਜਾਂਦੀ।
ਨਹੀਂ ਤੂੰ ਆਪ ਆਵੇਂ ਜਾਵੇਂ ਤੇ ਇਹੋ ਜਿਹੇ ਵੱਟੋ ਵੱਟ ਕੱਪੜੇ ਪਾਏਂਗੀ ਕਿਤੇ, ਹੈਂ? ਜੇ ਕੰਮ ਕਹਿ ਹੀ ਦਿੱਤਾ, ਨਹੀਂ ਮੰਨ ਹੀ ਤੇ ਮੈਨੂੰ ਉਦੋਂ ਜਵਾਬ ਦੇ ਦੇ ਕਿ ਮੈਂ ਨਹੀਂ ਕਰਨਾ ਦੀਦੀ। ਆ ਕੀ ਆ ਕਿਹੜੀਆਂ ਕਰੀਜਾਂ ਬਣਾ ਕੇ ਕੋਈ ਪਾਉਂਦਾ ਸੂਟਾਂ ਦੀਆਂ?
ਦੀਦੀ, ਮੈਂ ਪ੍ਰੈਸ ਕਰਕੇ ਉੱਤੇ ਮਾਰਿਆ ਨਾ ਤੇ ਉਹ ਤਾਂ ਜਾਂ ਤੇ ਮੈਂ ਫਿਰ ਸਿੱਧਾ ਸਿੱਧਾ ਕਰ ਦਿੰਨੀ ਆ ਤੇ ਰੱਖ ਲਓ ਤੁਸੀਂ। ਮੈਂ ਤੇ ਸਗੋਂ ਜੋੜਿਆ ਤੇ ਤਾਂ ਕਰਕੇ ਉਹ ਇੰਜ ਹੋ ਗਿਆ ਵਾ।
ਭੈਣਾ, ਜੇ ਤੇ ਤੇਰਾ ਮਨ ਹੈਗਾ ਨਾ ਕੰਮ ਕਰਨ ਨੂੰ, ਦੱਸ ਦੇ, ਸੂਟ ਦੀ ਜੜ ਨਾ ਵੱਢੀ ਜਾ। ਆਹੋ, ਚੱਜ ਸਵਾਦ ਦਾ ਸੂਟ ਦਿੱਤਾ ਕਿ ਸ਼ਾਮਾਂ ਨੂੰ ਪਾਉਣਾ ਤੇ ਕੀ ਵੱਟੋ ਵੱਟ ਹਜੇ ਕੋਈ ਪ੍ਰੈਸ ਵੀ ਨਹੀਂ ਨਿਕਲੀ ਹੈਗੀ ਵਿੱਚੋਂ।
ਹੁਣ ਏਦਾਂ ਹੀ ਐ ਕਰੀ ਜਾਂਦੀ ਆ ਵੱਟੋ ਵੱਟ ਸੂਟ, ਦੱਸ।
ਨਹੀਂ ਦੀਦੀ, ਇਹ ਤੇ ਕਰਨ ਲੱਗੀ ਆ।
ਉਹ ਤੇ ਮੈਨੂੰ ਦਿਖਣ ਨਹੀਂ ਦਿਆ ਕਿੰਨਾ ਕੁ ਕੀਤਾ, ਜਿੰਨਾ ਕਾਹ ਕਰ ਦੇਂਗੀ ਓਨਾ ਕਾਹ ਕਰ ਦੇਂਗੀ ਪ੍ਰੈਸ। ਨਹੀਂ ਨਾ ਮਨ ਹੈਗਾ ਦੱਸ ਦੇ, ਚੱਲ ਜਾਣਾ ਭੈਣ ਮੈਂ ਆਪਣੇ ਕੱਲ ਘਰ ਨੂੰ।
ਦੀਦੀ, ਮੈਂ ਥੋੜੀ ਕਹਿਣੀ ਆ ਵੀ ਤੁਸੀਂ ਜਾਓ, ਮੈਂ ਤਾਂ ਸਗੋਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਰਹੋ, ਉੱਥੇ ਜਾ ਕੇ ਕੀ ਕਰਨਾ, ਭਾਜੀ ਤੇ ਵੈਸੇ ਬਾਹਰ ਆ।
ਤੇ ਮਗਰ ਮੇਰੀ ਸੱਸ ਮਾਂ ਹੈ ਨੀ ਗੀ, ਉਹਦੇ ਵੱਲ ਵੀ ਤੇ ਵੇਖਾਂ ਜਾ ਕੇ, ਕਿੰਨੇ ਦਿਨ ਤੇ ਇੱਥੇ ਰਹਿ ਲਿਆ ਵਾ। ਉਹ ਵੀ ਵੇਖੋ ਕਿੱਦਾਂ ਬੋਲਦੀ ਅੱਗੋਂ ਜਾ ਕੇ। ਰਹਿਣ ਦੇ ਤੂੰ, ਮੈਂ ਆਪੇ ਸੂਟ ਪ੍ਰੈਸ ਕਰ ਲੈਣੀ। ਕਰਤੇ ਜਿੰਨੇ ਕੁ ਚੱਜ ਦੇ ਉਹ ਕਰਨੇ ਹੀ ਓਨੇ ਕਾਹ ਕਰਤੇ।
ਕਰ ਦਿੰਦੀ ਆ ਦੀਦੀ।
ਨਹੀਂ ਮਿਹਰਬਾਨੀ, ਜਾ ਕੰਮ ਕਰ ਜਾ ਕੇ, ਚਾਹ ਪਾਣੀ ਵੀ ਰਸੋਈ 'ਚ ਵੇਖੋ, ਮੰਮੀ ਇਕੱਲੇ ਲੱਗੇ ਜਾ ਕੇ ਜਾ। ਸਾਰੀ ਤਹਿ ਦੇ ਬੇੜਾ ਗਰਕ ਕਰਕੇ ਰੱਖਤਾ ਵਾ। ਮੈਨੂੰ ਜਾਚ ਆਉਣੀ ਨਾ ਹੋਰ ਨਾ ਲੈਣਾ ਨਾ ਦੇਣਾ। ਆਹ।
ਚਲ ਮੈਂ ਤੇ ਆਪਣੀ ਤਿਆਰੀ ਕਰਾਂ, ਮੈਂ ਤੇ ਕੱਲ ਚਲੀ ਜਾਣਾ, ਪਰ ਮਨਮੀਤ ਵੀ ਚੱਲ ਜਾਏ ਤੇ ਵਧੀਆ ਹੋ ਜਾਏ। ਚੱਲ ਫੇਰ ਕੀ ਸੀ ਜੇ ਸੀਮਾ ਨੂੰ ਲੱਕੀ ਨੇ ਲੈ ਹੀ ਦਿੱਤਾ ਸੂਟ, ਦਿਨ ਤਿਉਹਾਰ ਤੇ ਲੈ ਹੀ ਆਇਆ ਹੈਂ ਉਹਦੇ ਵਾਸਤੇ। ਪਰ ਨਹੀਂ, ਇਹਦੇ ਕੋਲ ਵੀ ਬਰਦਾਸ਼ਤ ਨਹੀਂ ਹੋਇਆ, ਲੈ ਕੇ ਹੀ ਛੱਡਿਆ ਇਹਨੇ ਸੂਟ ਉਹਦੇ ਕੋਲੋਂ, ਕੁੜੀ ਕੋਲੋਂ। ਨਿੱਕਾ ਜਿਹਾ ਮੂੰਹ ਬਣ ਗਿਆ ਕੁੜੀ ਦਾ ਵਿਚਾਰੀ ਦਾ। ਚਲੋ ਕੋਈ ਗੱਲ ਨਹੀਂ, ਇਹ ਖੁਸ਼ ਹੋ ਜੇ, ਉਹ ਖੁਸ਼ ਹੋਵੇ ਨਾ ਹੋਵੇ, ਇਹਨਾਂ ਨੂੰ ਨਹੀਂ ਕੋਈ ਟੈਨਸ਼ਨ ਹੈਗੀ ਉਹਦੀ। ਸੀਮਾ।
ਹਾਂਜੀ ਭੂਆ ਜੀ।
ਤਿਆਰ ਹੋਣ ਦੇ ਚੱਲੇ ਕਿਤੇ?
ਹਾਂਜੀ ਭੂਆ ਜੀ। ਮੈਂ ਨਾ ਇਹ ਕਹਿਣ ਦੀ ਸੀ ਦੀਵਾਲੀ ਤੇ ਬੜੀ ਸੋਹਣੀ ਨਿਕਲ ਗਈ ਆ।
ਅੱਛਾ। ਹਾਂ ਹਾਂ।
ਤੇ ਅੱਜ ਛੁੱਟੀ ਆ ਗਈ ਵਿਸ਼ਵਕਰਮਾ ਡੇ ਦੀ।
ਆਹੋ।
ਤੇ ਕਹਿੰਦੇ ਚੱਲ ਅੱਜ ਤੇਰੇ ਵੀਰੇ ਘਰੋਂ ਹੋ ਕੇ ਆਈਏ। ਮੈਂ ਤਾਂ ਸ਼ੁਕਰ ਕੀਤਾ, ਆਪੇ ਇਹਨਾਂ ਨੇ ਕਿਹਾ ਵਾ ਵੀ ਤੇਰੇ ਵੀਰੇ ਵੱਲ ਚੱਲੀਏ, ਤੇ ਮੈਂ ਕਿਹਾ ਚਲੋ ਚੱਲ ਜਾਂਦੇ ਆ। ਤੇ ਕਹਿੰਦੇ ਰੋਟੀ ਆਪਾਂ ਉਧਰੋਂ ਹੀ ਖਾ ਲਾਂਗੇ, ਤੇ ਇਸ ਕਰਕੇ ਫਿਰ ਮੈਂ ਤਿਆਰ ਹੋਣੀ ਆ। ਇਹ ਵੀ ਨਾ ਪੱਗ ਪੁੱਗ ਬੰਨ੍ਹਦੇ ਪਏ ਆ।
ਚੱਲ ਵਧੀਆ ਸਗੋਂ, ਬੜੀ ਖੁਸ਼ੀ ਹੋਈ ਮੈਨੂੰ ਲੱਕੀ ਨੇ ਤੈਨੂੰ ਕਿਹਾ ਵੀ ਚੱਲੀਏ ਉੱਧਰ ਮਿਲ ਆਈਏ ਜਾ ਕੇ।
ਹੋਰ ਮੈਨੂੰ ਸਗੋਂ ਐਤਕੀ ਦੀਵਾਲੀ ਤੇ ਵੀ ਨਹੀਂ ਨਾ ਖੜਿਆ ਹੈਗਾ, ਦੀਵਾਲੀ ਦੇਣ ਜਾਣਾ ਸੀ ਤੇ ਮੇਰਾ ਧਿਆਨ ਸੀ, ਤੇ ਹੁਣ ਆਪੇ ਕਹਿ ਦਿੱਤਾ।
ਹੂੰ ਹੂੰ। ਆਹੋ।
ਮੈਂ ਸਗੋਂ ਭੂਆ ਜੀ ਸੋਚਣ ਹੀ ਦਈ ਹਾਂ ਵੀ ਚੱਲ ਇਹਨਾਂ ਨੂੰ ਮੈਂ ਕਵਾਂਗੀ, ਤੇ ਜੇ ਇਹ ਨਾ ਜਾਣਗੇ, ਨਾਲੇ ਤੁਸੀਂ ਤੇ ਕਹਿੰਦੇ ਸੀ ਜਾਣਾ। ਮੈਂ ਕਿਹਾ ਹੁਣ ਆਪਾਂ ਦੀਵਾਲੀ ਵੇਖ ਲਈ, ਹੁਣ ਭੂਆ ਨੂੰ ਖੜਾਂਗੇ।
ਮੈਂ ਤਾਂ ਤੈਨੂੰ ਕਿਹਾ ਸੀ ਮੈਂ ਚੱਲ ਜਾਂਗੀ, ਪਰ ਚੱਲ ਵਧੀਆ ਹੋ ਗਿਆ ਲੱਕੀ ਨੇ ਤੈਨੂੰ ਕਿਹਾ ਵੀ ਅਸੀਂ ਦੋਵੇਂ ਹੋ ਆਨੇ, ਸਗੋਂ ਤੁਸੀਂ ਦੋਵੇਂ ਹੋ ਕੇ ਆਓ, ਵਧੀਆ ਲੱਗਾ ਮੈਨੂੰ। ਮੈਂ ਤੇ ਆਈ ਸੀ, ਮੈਂ ਕਿਹਾ ਚੱਲ ਸੀਮਾ ਨੂੰ ਕਵਾਂ ਵੀ ਹੁਣ ਦੀਵਾਲੀ ਵੇਖ ਲਈ ਬੜੀ ਵਧੀਆ, ਤੇ ਹੁਣ ਮੈਂ ਵੀ ਜਾਵਾਂ, ਬੱਚਿਆਂ ਦੇ ਫੋਨ ਆਣ ਡੇ ਕਿ ਆ ਜਾਓ ਮੰਮੀ, ਤੁਸੀਂ ਤਾਂ ਕਹਿੰਦੇ ਸੀ ਦੀਵਾਲੀ ਤੋਂ ਬਾਅਦ ਮੈਂ ਆ ਜਾਂਗੀ, ਤੇ ਹੁਣ ਫਿਰ ਮੈਂ ਕਿਹਾ ਮੈਂ ਵੀ ਜਾਵਾਂ।
ਨਹੀਂ ਭੂਆ ਜੀ, ਮੇਰੀ ਗੱਲ ਸੁਣੋ, ਤੁਸੀਂ ਨਹੀਂ ਜਾਣਾ ਹੈਗਾ ਅਜੇ। ਇਹ ਥੋੜੀ ਵੀ ਦੀਵਾਲੀ ਵੇਖ ਲਈ, ਕੱਲ ਤੇ ਦੀਵਾਲੀ ਲੰਘੀ ਤੇ ਅੱਜ ਤਿਆਰੀ ਵੀ ਕਰ ਲਈ ਜੇ। ਮੈਂ ਨਹੀਂ ਜੀ ਤੁਹਾਨੂੰ ਜਾਣ ਦੇਣਾ, ਦੀਦੀ ਵੀ ਚੱਲੇ ਆ, ਉਹਨਾਂ ਨੂੰ ਜਾਣ ਦਿਓ, ਉਹਨਾਂ ਦੀ ਤੇ ਸੱਸ ਕੱਲੀ ਆ ਤੇ ਤੁਹਾਡੇ ਘਰ ਦਾ ਤੇ ਸਰਦਾ ਹੈ ਮਗਰੋਂ।
ਗੱਲ ਸੁਣ, ਉਹ ਤੇ ਚੱਲੀ ਵਧੀਆ, ਸਗੋਂ ਤੂੰ ਵੀ ਸੌਖੀ ਹੋ ਜਾਏਂਗੀ। ਹਾਂ, ਖੁਸ਼ੀ ਨਾਲ ਰਹੇਂਗੀ।
ਪਰ ਤੁਸੀਂ ਨਹੀਂ ਜੇ ਜਾਣਾ ਹੈਗਾ, ਮੈਂ ਤੁਹਾਨੂੰ ਰੱਖਣਾ ਵਾ।
ਨਹੀਂ ਹੁਣ ਪੁੱਤ, ਪਤਾ ਕੀ, ਕਿੰਨੇ ਦਿਨ ਤੇ ਹੋ ਗਏ ਆ, ਫਿਰ ਮੈਂ ਵੀ ਜਾਵਾਂ, ਭਾਬੀ ਕਹੇਗੀ ਇਹ ਤੇ ਹੁਣ ਬਹਿ ਹੀ ਗਈ ਪੱਕੀ, ਮਨਮੀਤ ਚੱਲ ਗਈ ਤੇ ਇਹ ਪੱਕੀ ਬਹਿ ਗਈ ਇੱਥੇ ਹੁਣ।
ਉਹਨਾਂ ਨੇ ਕੀ ਕਹਿਣਾ ਤੁਹਾਨੂੰ? ਫਿਰ ਕੀ ਆ, ਹੁਣ ਜੇ ਤੁਸੀਂ ਆਏ ਹੋ ਨਾ, 10 ਦਿਨ ਤੇ ਹੋਏ ਆ ਜੇ ਤੁਹਾਨੂੰ ਆਇਆਂ ਨੂੰ, ਹੁਣ ਰਹੋ 10 ਕੁ ਦਿਨ ਹੋਰ। ਮੈਂ ਤੇ ਸੁੱਖ ਸੋਚਿਆ ਸੀ ਵੀ ਮਹੀਨਾ ਰੱਖਣਾ ਤੁਹਾਨੂੰ, ਮੈਂ ਜਾਣ ਨਹੀਂ ਦੇਣਾ ਹੈਗਾ। ਮੇਰਾ ਤੇ ਦਿਲ ਲੱਗਾ ਵਾ। ਉਹ ਤੇ ਗੱਲ ਮੰਮਾ ਵੀ ਓਨੀ ਕੁ ਕਰਦੀ ਤੇ ਦੀਦੀ ਵੀ ਓਨੀ ਕੁ ਕਰਦੀ, ਤੇ ਤੁਸੀਂ ਤੇ ਵਾਹਵਾ ਮੇਰੇ ਨਾਲ ਲੱਗੇ ਰਹਿੰਦੇ ਹੋ, ਗੱਲਬਾਤ ਕਰਦੇ ਰਹਿੰਦੇ, ਦੁੱਖ ਸੁੱਖ ਮੇਰੇ ਨਾਲ ਕਰਦੇ ਰਹਿੰਦੇ ਹੋ। ਤੁਹਾਨੂੰ ਪਤਾ ਦੀਦੀ ਦਾ ਕੀ ਪਤਾ, ਅੱਜ ਗਏ ਤੇ ਕੱਲ ਭਾਵੇਂ ਫੇਰ ਆ ਜਾਣ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਤੇ ਰਹੋ ਤੁਸੀਂ ਇੱਥੇ।
ਉਹਦੀ ਗੱਲ ਹੋਰ ਹੀ, ਉਹ ਆ ਜਾਏਗੀ ਤੇ ਉਹਦੀ ਗੱਲ ਹੋਰ ਆ। ਫਿਰ ਮੈਂ ਇੱਥੇ ਰਹੀ, ਮੈਂ ਤੂੰ ਗੱਲਾਂ ਕਰਦੀਆਂ ਰਹੀਆਂ, ਫਿਰ ਭਾਬੀ ਦੇ ਦਿਲ ਨੂੰ ਕੁਛ ਹੁੰਦਾ ਰਹਿਣਾ ਵੀ ਮੇਰੀ ਕੁੜੀ ਚਲ ਗਈ, ਮੇਰੀ ਕੁੜੀ ਦਾ ਹੀ ਦੁੱਖ ਸੀ ਇਹਨਾਂ ਨੂੰ, ਉਹ ਚਲੀ ਗਈ ਤੇ ਹੁਣ ਆਪ ਕਿੱਡੀਆਂ ਖੁਸ਼ ਹੈਗੀਆਂ ਦੋਵੇਂ ਜਣੀਆਂ।
ਭੂਆ ਜੀ, ਤੁਸੀਂ ਮੈਂ ਮੇਰਾ ਕਹਿਣਾ ਨਹੀਂ ਮੰਨਦੀ, ਉਂਝ ਉੱਤੋਂ ਉੱਤੋਂ ਹੀ ਕਹਿੰਦੇ ਵੀ ਸੀਮਾ ਮੇਰਾ ਬੜਾ ਪਿਆਰ ਆ ਤੇਰੇ ਨਾਲ, ਉਂਝ ਹੀ ਕਹਿੰਦੀ ਆ ਤੂੰ ਮੇਰੀ ਧੀ ਆ, ਧੀ ਆ, ਮੈਂ ਤੇਰੀ ਮਾਂ ਵਾਂ। ਕਾਹਦੀ ਮਾਂ ਜੇ? ਜੇ ਮੈਂ ਕਹਿਣੀ ਆ ਰਹਿ ਪੁੱਤ, ਰਹਿੰਦੇ ਨਹੀਂ ਹੈਗੇ।
ਪਿਆਰ ਤੇ ਪੁੱਤ ਮੇਰਾ ਹੈਗਾ ਹੀ ਆ ਤੇਰੇ ਨਾਲ, ਮੈਂ ਤਾਂ ਤੈਨੂੰ ਕਹਿਣ ਡਈ ਵੀ ਹੁਣ ਦਿਨ ਬੜੇ ਹੋ ਗਏ, ਚੱਲ ਮੈਂ ਚੱਲ ਜਾਂਦੀ, ਕੋਈ ਗੱਲ ਨੀ। ਚੱਲ ਤੂੰ ਤੇ ਹੋ ਕੇ ਆ, ਫਿਰ ਵੇਖ ਲੈਨੇ, ਕੋਈ ਨਹੀਂ।
ਮੈਨੂੰ ਨਹੀਂ ਪਤਾ, ਸ਼ਾਮ ਤੱਕ ਤੇ ਨਹੀਂ ਜਾਣਾ, ਕੱਲ ਵੇਖਾਂਗੇ ਭੇਜਾਂਗੇ ਕਿ ਨਹੀਂ ਭੇਜਾਂਗੇ, ਪਰ ਅੱਜ ਨਹੀਂ ਜੇ ਜਾਣਾ ਹੈਗਾ। ਹੁਣ ਜੇ ਮੈਂ ਚੱਲੀ ਆ ਨਾ ਤੇ ਮੈਨੂੰ ਉਧਰੋਂ ਹੋਣ ਦੋ, ਜਦੋਂ ਮੈਂ ਘਰ ਆਉਂਗੀ ਨਾ ਤੇ ਫਿਰ ਸੋਚਾਂਗੇ ਵੀ ਤੁਹਾਨੂੰ ਭੇਜਣਾ ਕਿ ਨਹੀਂ ਭੇਜਣਾ, ਪਰ ਮੈਂ ਅਜੇ ਨਹੀਂ ਭੇਜਣਾ। ਘੱਟ ਤੋਂ ਘੱਟ ਤੁਸੀਂ 10 ਦਿਨ ਤੇ ਮੰਨਦੇ ਨਹੀਂ ਪਏ, ਹਫਤਾ ਤੇ ਰਹੋਗੇ ਨਾ ਇੱਕ ਹੋਰ।
ਚੱਲ ਤੁਸੀਂ ਹੁਣ ਮੂਡ ਖਰਾਬ ਕਰਕੇ ਨਾ ਜਾਈ, ਤੁਸੀਂ ਦੋਵੇਂ ਜਣੇ ਖੁਸ਼ੀ ਖੁਸ਼ੀ ਜਾਓ ਤੇ ਮੈਂ ਇੱਥੇ ਹੀ ਆ, ਫਿਰ ਜਿਸ ਤਰ੍ਹਾਂ ਤੂੰ ਕਹੇਂਗੀ ਨਾ ਆ ਕੇ, ਮੈਂ ਉਦਾਂ ਹੀ ਕਰ ਲਾਂਗੀ, ਕੋਈ ਗੱਲ ਨਹੀਂ, ਠੀਕ ਆ?
ਇਹ ਨਾ ਹੋਏ ਵੀ ਚੱਲ ਜਾਓ, ਵੇਖ ਲਓ ਜੇ ਤੁਸੀਂ ਚੱਲ ਗਏ ਨਾ ਤੇ ਮੈਂ ਤੁਹਾਡੇ ਨਾਲ ਨਾਰਾਜ਼ ਰਹਿਣਾ ਹੈ, ਤੇ ਜਾਂ ਮੈਂ ਜਾਂਦੀ ਨਹੀਂ, ਮੈਂ ਰਹਿ ਨਹੀਂ ਦਿੰਨੀ ਆ, ਵੀਰੇ ਘਰ ਫੇਰ ਕਿਸੇ ਦਿਨ ਚੱਲ ਜਾਂਗੀ।
ਉਹ ਨਹੀਂ ਨਹੀਂ, ਜਾ ਤੂੰ ਵੇਖੀ ਹਾਂ, ਤੂੰ ਆਏਂਗੀ ਤੂੰ ਗੇਟ ਖੜਕਾਣਾ, ਮੈਂ ਹੀ ਖੋਲਾਂਗੀ, ਭੂਆ ਹੀ ਖੋਲੇਗੀ।
ਪੱਕਾ?
ਹਾਂ, ਭੂਆ ਹੀ ਖੋਲੇਗੀ, ਭੂਆ ਹੀ ਤੈਨੂੰ ਨਜ਼ਰ ਆਏਗੀ। ਮੈਂ ਇੱਥੇ ਹੀ ਹੋਣਾ, ਕੋਈ ਗੱਲ ਨਹੀਂ, ਜਾਓ ਤੁਸੀਂ ਖੁਸ਼ੀ ਖੁਸ਼ੀ ਹੋ ਕੇ ਆਓ ਦੋਵੇਂ ਜਣੇ।
ਚਲੋ ਠੀਕ ਹੈ। ਚਲ ਉਹ ਕਿੱਥੇ ਦੀਦੀ ਤੇ ਮੰਮੀ?
ਉਹ ਬੈਠੀਆਂ ਨਹੀਂ ਅੰਦਰ ਉਹ ਵੀ।
ਉਧਰ ਬੈਠੇ ਤਿਆਰੀ ਕਰਦੇ ਹੋਣੇ ਆ। ਦੀਦੀ ਦਾ ਕਿੱਥੇ ਦਿਲ ਕਰਦਾ ਹੋਣਾ। ਮੈਂ ਸੁਣੀ ਸੀ ਮੰਮੀ ਦੀ ਗੱਲ ਮਾੜੀ ਜੀ, ਕਹਿੰਦੇ ਸੱਸ ਦਾ ਫੋਨ ਹੋਣ ਦਿਆ ਵਾ ਵੀ ਆ ਜਾ।
ਹੂੰ।
ਤੁਹਾਨੂੰ ਪਤਾ ਤੇ ਹੈ ਭੂਆ ਜੀ, ਘਰ ਵਾਲਾ ਤੇ ਬਾਹਰ ਆ, ਇਕੱਲੀ ਸੱਸ ਤੇ ਉੱਥੇ ਹੈਗੀ, ਉਹਨੇ ਵਿਚਾਰੀ ਨੇ ਦੀਵਾਲੀ ਕੀ ਮਨਾਈ ਹੋਣੀ ਇਕੱਲੀ ਨੇ। ਤੇ ਪਰ ਇਹਦਾ ਨਹੀਂ ਨਾ ਦਿਲ ਕਰਨ ਦਿਆ ਜਾਣ ਨੂੰ। ਮੈਨੂੰ ਪੱਕਾ ਪਤਾ ਜੀ, ਆ ਗਈ ਆ ਨਾ, ਆ 2-4 ਦਿਨ ਦੇ ਵਿੱਚ ਫੇਰ ਆਈ ਖੜੀ। ਉਹਨੂੰ ਉਹ ਇਹ ਹੁੰਦਾ ਵਾ ਪਤਾ ਨਹੀਂ ਭਾਬੀ ਨੇ ਮਗਰੋਂ ਕਿਹੜਾ ਕੰਮ ਸਹੀ ਕੀਤਾ, ਕਿਹੜਾ ਗਲਤ ਕੀਤਾ, ਮੈਂ ਜਾ ਕੇ ਇਹਦੀ ਕਲਾਸ ਲਾਵਾਂ। ਸਾਰਾ ਦਿਨ ਤੇ ਮੇਰੇ ਸਿਰ ਤੇ ਸਵਾਰ ਰਹਿੰਦੀ ਹੈ। ਜੇ ਗਈ ਵੀ ਨਾ, 20 ਕੁ ਫੋਨ ਹੀ ਆ ਜਾਂਦੇ ਮਾਂ ਨੂੰ, ਕੀ ਕਰਨ ਦੀ ਭਾਬੀ, ਇਹਨੂੰ ਖਿੱਚ ਕੇ ਰੱਖਿਆ ਕਰੋ, ਬਸ ਇਹੋ ਹੀ ਸਾਰਾ ਦਿਨ ਕਰਦੇ ਰਹਿੰਦੇ।
ਇੰਨੀ ਤੇ ਭਾਬੀ ਨੂੰ ਸਮਝ ਹੋਣੀ ਚਾਹੀਦੀ ਸੀ ਵੀ ਦਿਨ ਤਿਉਹਾਰ ਹੈਗਾ ਤੇ ਜਾ ਆਪਣੇ ਘਰ ਜਾ ਕੇ ਮਨਾ ਆਪਣੀ ਸੱਸ ਨਾਲ, ਨਾ ਕਿ ਇੱਥੇ ਬਿਠਾ ਛੱਡਦੀ ਉਹਨੂੰ। ਮਨਮੀਤ ਨੇ ਤੇ ਮੋਤੀ ਦਾਨ ਕੀਤੇ ਆ, ਜਿਹੜੀ ਇੰਨੀ ਚੰਗੀ ਸੱਸ ਮਿਲੀ ਇਹਨੂੰ। ਵੇਲਾ ਇੱਕ ਵਾਰੀ ਫੋਨ ਕਰਕੇ ਇਹਨੂੰ ਕਿਹਾ ਆ ਜਾ, ਪਰ ਇਹ ਨਹੀਂ ਗਈ। ਉਹਨੇ ਦੁਬਾਰਾ ਨਹੀਂ ਵਿਚਾਰੀ ਨੇ ਫੋਨ ਕੀਤਾ, ਕੱਲੀ ਨੇ ਦੀਵਾਲੀ ਮਨਾ ਲਈ। ਹੁਣ ਵੇ ਇਹ ਵੀ ਨਹੀਂ ਸੀ ਉੱਥੇ, ਮੁੰਡਾ ਉਹਦਾ ਵੈਸੇ ਬਾਹਰ, ਤੇ ਉਹਨੇ ਇਹਨੂੰ ਕਿਹਾ ਤੂੰ ਤੇ ਚੱਲ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਦੀਵਾਲੀ ਮਨਾ।
ਆਪਣੀ ਭੂਆ ਭੂਆ ਜੀ, ਇਹਨਾਂ ਦੀ ਸੱਸ ਨੇ ਤੇ ਆਪਣੀ ਖੁਸ਼ੀ ਨਹੀਂ ਵੇਖੀ, ਇਹਦੀ ਖੁਸ਼ੀ ਵੇਖੀ ਆ ਵੀ ਜਾ ਤੂੰ ਪਰਿਵਾਰ ਵਿੱਚ ਜਾ ਕੇ ਦੀਵਾਲੀ ਮਨਾ।
ਹੈਂ, ਉਹਨੇ ਵਿਚਾਰੀ ਨੇ ਕੱਲੀ ਮਨਾ ਲਈ ਦੀਵਾਲੀ। ਮੈਂ ਕਹਿੰਦੀ ਆ ਵਾਹਿਗੁਰੂ ਇਹੋ ਜਿਹੀ ਸੱਸ ਸਭ ਨੂੰ ਦਈ ਜਿੰਨੀ ਚੰਗੀ ਇਹਦੀ ਸੱਸ ਹੈਗੀ, ਪਰ ਫੇਰ ਵੀ ਇਸ ਕੁੜੀ ਨੂੰ ਕਦਰ ਨਹੀਂ ਹੈਗੀ ਉਹਦੀ।
ਇਹ ਸਹੀ ਗੱਲ ਹੈ ਭੂਆ ਜੀ, ਪਰ ਜੇ ਇਹਨਾਂ ਨੂੰ ਸੱਸ ਮਾਂ ਚੰਗੀ ਮਿਲੀ ਹੈ ਨਾ, ਤੇ ਦੀਦੀ ਨੂੰ ਵੀ ਚਾਹੀਦਾ ਵੀ ਮੈਂ ਮੰਮੀ ਨੂੰ ਇਸ ਤਰ੍ਹਾਂ ਨਾ ਭੜਕਾਵਾਂ। ਭਾਬੀ ਤੇ ਹੈਗੀ ਘਰ ਵਿੱਚ, ਐਵੇਂ ਮੈਂ ਭੜਕਾਉਂਦੀ ਰਹਿੰਦੀ ਆ ਤੇ ਮੰਮੀ ਵੀ ਮੇਰੇ ਨਾਲ ਬੋਲਦੇ ਤੇ ਇਹ ਵੀ ਬੋਲਦੇ ਆ। ਚਲੋ ਅੱਛ
ਭਾਬੀ ਨੂੰ ਇਹਨੂੰ ਸਿੱਖਿਆ ਦੇਣੀ ਚਾਹੀਦੀ ਵੀ ਤੂੰ ਆਪਣੇ ਸਹੁਰੇ ਪਰਿਵਾਰ 'ਚ ਰਹਿ, ਆਪਣੀ ਸੱਸ ਕੋਲ ਰਹਿ, ਰਲ ਮਿਲ ਕੇ ਰਵੋ, ਤੁਸੀਂ ਦੋਵੇਂ ਜਣੀਆਂ ਤਾਂ ਹੈਗੀਆਂ ਜੇ, ਇਕੱਠੀਆਂ ਰਵੋ।
ਹਾਂ,
ਪਰ ਨਹੀਂ ਨਾ, ਇੰਨੀ ਸਮਝ ਨਹੀਂ ਨਾ ਹੈਗੀ। ਫਿਰ ਭਾਬੀ ਨੂੰ ਵੀ ਮੈਂ ਤਾਂ ਕਹਾਂਗੀ ਵੀ ਇੰਨੀ ਸਮਝ ਨਹੀਂ ਹੈਗੀ ਵੀ ਜਿਹੜੀ ਧੀ ਨੂੰ ਇਹ ਮੱਤ ਦਵੇ ਵੀ ਰਵੋ ਇਕੱਠੇ।
ਚਲੋ ਭੂਆ ਜੀ, ਮੈਂ ਵੇਖਾਂ ਹੁਣ ਇਹੋ ਹੀ ਪੁੱਛਣਗੇ ਮੰਮੀ ਨੂੰ, ਮੈਂ ਤੇ ਨਹੀਂ ਪੁੱਛਣਾ। ਜੇ ਮੈਂ ਪੁੱਛਿਆ ਨਾ, ਮੰਮੀ ਨੇ ਤੇ ਬੋਲਣਾ ਬਾਅਦ ਚੋਂ, ਪਹਿਲੋਂ ਦੀਦੀ ਨੇ ਬੋਲਣਾ ਵਾ ਵੀ ਤੁਸੀਂ ਕਿੱਧਰ ਤੁਰ ਪਏ ਜੇ, ਮੈਂ ਤਾਂ ਅਜੇ ਇੱਥੇ ਬੈਠੀ ਆ। ਮੈਂ ਕਿਹਾ ਜੇ ਚੱਲ ਜਾਣਗੇ ਨਾ ਫੇਰ ਜਾਂਦੇ ਆ, ਦੀਦੀ ਨੇ ਹੁਣੇ ਤੇ ਚੱਲ ਜਾਣਾ ਵਾ ਤੇ ਫੇਰ ਚੱਲ ਜਾਣਾ ਵਾ।
ਪਰ ਸੀਮਾ ਮੇਰੀ ਗੱਲ ਸੁਣ ਪੁੱਤਰ, ਮੈਂ ਵੀ ਨਾ ਤੈਨੂੰ ਏਦਾਂ ਹਨੇਰੇ 'ਚ ਨਹੀਂ ਰੱਖਣਾ ਚਾਹੁੰਦੀ, ਮੈਂ ਨਾ ਜਾਣਾ ਵਾ, ਹਾਂ ਮੈਂ ਫੇਰ ਆਵਾਂਗੀ ਪੁੱਤਰ, ਤੂੰ ਮੈਨੂੰ ਯਾਦ ਕਰੇਂਗੀ ਜਦੋਂ ਭੂਆ ਉਸੇ ਵੇਲੇ ਹਾਜ਼ਰ।
ਯਾਨੀ ਕਿ ਤੁਸੀਂ ਆਪਣੇ ਮਨ 'ਚ ਧਾਰ ਲਿਆ ਵੀ ਅੱਜ ਮੈਂ ਜਾਣਾ ਤੇ ਜਾਣਾ, ਦੀਵਾਲੀ ਤੱਕ ਕਹਿ ਕੇ ਆਈ ਆ ਵੀ ਦੀਵਾਲੀ ਵੇਖਣੀ ਆ ਤੇ ਫਿਰ ਮੈਂ ਚੱਲ ਜਾਣਾ।
ਨਹੀਂ ਪੁੱਤ, ਦਿਨ ਬੜੇ ਹੋ ਗਏ ਨੇ ਨਾ, ਮੈਂ ਫੇਰ ਆਵਾਂਗੀ। ਵੀ ਮੈਂ ਕੋਈ ਤੇਰੇ ਤੋਂ ਦੂਰ ਆ? ਸਾਡੇ ਦੋਵਾਂ ਦੇ ਦਿਲ ਮਿਲਦੇ ਇੱਕ ਦੂਜੇ ਨਾਲ। ਜਦੋਂ ਤੂੰ ਮੈਨੂੰ ਦਿਲੋਂ ਯਾਦ ਕਰੇਂਗੀ ਨਾ, ਭੂਆ ਉਸੇ ਵੇਲੇ ਹਾਜ਼ਰ ਹੋ ਜਾਏਗੀ।